ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਸਾਰਿਆਂ ਦੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਆਪਾਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਇੱਕ ਸਿਲਾਈ ਦਾ ਇਹ ਵਾਲਾ ਡਿਜ਼ਾਈਨ ਆ। ਕੁੰਡੇ ਆਪਾਂ ਨੇ ਪਾ ਲਏ ਨੇ, ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ, ਠੀਕ ਹੈ ਜੀ। 20 ਕੁੰਡੇ ਪਾ ਲਏ ਨੇ ਆਪਾਂ ਨੇ। ਆਪਾਂ ਡਿਜ਼ਾਈਨ ਨੂੰ ਸਟਾਰਟ ਕਰਨ ਲੱਗੇ ਹਾਂ। ਪਹਿਲੀ ਸਿਲਾਈ ਆਪਣੀ ਡਿਜ਼ਾਈਨ ਦੀ ਸਿੱਧੀ ਆਊਗੀ, ਸਿੱਧੀ ਸਾਈਡ ਆਪਣੀ, ਸਾਰੇ ਕੁੰਡੇ ਸਿੱਧੇ ਸਿੱਧੇ ਬਣਾਉਣੇ ਨੇ, ਧਾਗਾ ਮਗਲੀ ਸਾਈਡ ਰੱਖ ਕੇ। ਹਾਂਜੀ, ਪਹਿਲੀ ਸਿਲਾਈ ਆਪਣੀ ਸਾਰੀ ਬਣਾ ਲਈ ਆ ਸਿੱਧੇ ਸਿੱਧੇ, ਅਤੇ ਆਪਾਂ ਆ ਗਏ ਆ ਮਗਲੀ ਸਾਈਡ, ਪੁੱਠੀ ਸਾਈਡ। ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਬਣਾਉਣੇ ਨੇ, ਧਾਗਾ ਆਪਣੀ ਸਾਈਡ ਰੱਖ ਕੇ। ਇਹ ਆਪਣੀ ਹੈਗੀ ਆ ਪੁੱਠੀ ਸਾਈਡ ਜੀ ਦੂਜੀ ਸਿਲਾਈ। ਇਹ ਸਾਰੇ ਕੁੰਡੇ ਆਪਾਂ ਪੁੱਠੇ ਪੁੱਠੇ ਬਣਾ ਲਾਂਗੇ। ਦੋ ਸਿਲਾਈਆਂ ਆਪਣੀਆਂ ਬਣ ਗਈਆਂ ਨੇ। ਤੀਜੀ ਸਿਲਾਈ ਵੀ ਆਪਾਂ ਨੇ ਸਾਰੀ ਸਿੱਧੀ ਸਿੱਧੀ ਬਣਾਉਣੀ ਆ, ਧਾਗਾ ਮਗਲੀ ਸਾਈਡ ਰੱਖ ਕੇ ਤੀਜੀ ਸਿਲਾਈ ਵੀ ਆਪਾਂ ਸਾਰੀ ਸਿੱਧੀ ਸਿੱਧੀ ਬਣਾ ਲਾਂਗੇ। ਹਾਂਜੀ, ਤਿੰਨ ਸਿਲਾਈਆਂ ਆਪਾਂ ਨੇ ਬਣਾ ਲਈਆਂ, ਠੀਕ ਆ ਜੀ। ਦੋ ਸਿਲਾਈਆਂ ਆਪਾਂ ਨੇ ਸਿੱਧੀਆਂ ਬਣਾ ਲਈਆਂ ਨੇ ਅਤੇ ਇੱਕ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਆ। ਹੁਣ ਆਪਾਂ ਪੁੱਠੀ ਸਾਈਡ ਆ ਗਏ, ਚੌਥੀ ਸਿਲਾਈ। ਇਹ ਚੌਥੀ ਸਿਲਾਈ 'ਚ ਆਪਣਾ ਡਿਜ਼ਾਈਨ ਬਣਨਾ ਪੁੱਠੀ ਸਾਈਡ, ਠੀਕ ਆ ਜੀ। ਇੱਕ ਕੁੰਡਾ ਆਪਾਂ ਪੁੱਠਾ ਬਣਾ ਲਾਂਗੇ। ਦੇਖੋ, ਇੱਕ ਕੁੰਡਾ ਆਪਾਂ ਨੇ ਪੁੱਠਾ ਬਣਾ ਲਿਆ, ਧਾਗਾ ਮਗਲੀ ਸਾਈਡ ਲੈ ਕੇ ਇਹ ਵਾਲਾ ਕੁੰਡਾ ਆਪਾਂ ਨੇ ਇੱਥੋਂ ਇੱਥੋਂ ਬਣਾਉਣਾ, ਠੀਕ ਹੈ ਜੀ, ਇੱਦਾਂ।
ਐਵੇਂ। ਫਿਰ ਧਾਗਾ ਆਪਣੀ ਸਾਈਡ, ਇੱਕ ਕੁੰਡਾ ਆਪਾਂ ਪੁੱਠਾ ਬਣਾਵਾਂਗੇ, ਧਾਗਾ ਮਗਰਲੀ ਸਾਈਡ, ਇਹ ਕੁੰਡਾ ਆਪਾਂ ਇੱਥੋਂ ਬਣਾਵਾਂਗੇ। ਇਹੀ ਦੋ ਕੁੰਡਿਆਂ ਦਾ ਡਿਜ਼ਾਈਨ ਹੈ, ਇਹੀ ਦੋ ਕੁੰਡੇ ਆਪਣੇ ਬਾਰ-ਬਾਰ ਰਿਪੀਟ ਕਰਨੇ ਨੇ। ਚੌਥੀ ਸਿਲਾਈ 'ਚ ਇਹ ਡਿਜ਼ਾਈਨ ਬਣਨਾ ਆਪਣਾ ਪੁੱਠੀ ਸਾਈਡ। ਤਿੰਨ ਸਿਲਾਈਆਂ ਆਪਣੀਆਂ ਸਿੰਪਲ ਪੈ ਜਾਂਦੀਆਂ। ਇਹ ਦੋਵੇਂ ਕੁੰਡੇ ਆਪਾਂ ਪੁੱਠੇ ਬਣਾ ਲੈਂਦੇ ਹਾਂ, ਠੀਕ ਹੈ ਜੀ। ਇੱਕ ਸਿਲਾਈ ਆਪਣੀ ਬਣ ਗਈ ਆ, ਇੱਕ ਡਿਜ਼ਾਈਨ ਆਪਣਾ ਕੰਪਲੀਟ ਹੋ ਗਿਆ। ਹੁਣ ਆਪਾਂ ਇਹ ਸਿਲਾਈ ਸਿੱਧੀ ਸਿੱਧੀ ਬਣਾ ਲਾਂਗੇ। ਪੰਜਵੀਂ ਸਿਲਾਈ ਆਪਾਂ ਸਾਰੀ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ। ਪੰਜ ਸਿਲਾਈਆਂ ਆਪਾਂ ਪਾ ਲਈਆਂ ਨੇ, ਆਪਣਾ ਡਿਜ਼ਾਈਨ ਵੀ ਬਣਨ ਲੱਗ ਗਿਆ, ਠੀਕ ਹੈ ਜੀ। ਛੇਵੀਂ ਸਿਲਾਈ ਆਪਣੀ ਸਾਰੀ ਪੁੱਠੀ ਪੁੱਠੀ ਪੈਣੀ ਆ। ਇਹ ਵਾਲੀ ਸਿਲਾਈ ਵੀ ਆਪਾਂ ਸਾਰੇ ਕੁੰਡੇ ਪੁੱਠੇ ਪੁੱਠੇ ਬਣਾ ਲੈਂਦੇ ਹਾਂ। ਛੇ ਸਿਲਾਈਆਂ ਬਣ ਗਈਆਂ ਆਪਣੀਆਂ, ਸੱਤਵੀਂ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਲੈਂਦੇ ਹਾਂ। ਇਹ ਆਪਣੀ ਸਿੱਧੀ ਸਾਈਡ ਆ ਗਈ ਸੱਤਵੀਂ ਸਿਲਾਈ ਜੀ, ਉੱਦਾਂ ਹੀ ਆਪਾਂ ਸੱਤਵੀਂ ਸਿਲਾਈ ਵੀ ਸਿੱਧੀ ਸਿੱਧੀ ਬਣਾ ਲੈਣੀ ਆ। ਸੱਤ ਸਿਲਾਈਆਂ ਆਪਣੀਆਂ ਬਣ ਗਈਆਂ ਨੇ। ਆਪਾਂ ਆ ਗਏ ਪੁੱਠੀ ਸਾਈਡ ਅੱਠਵੀਂ ਸਿਲਾਈ, ਠੀਕ ਹੈ ਜੀ। ਹੁਣ ਉੱਦਾਂ ਹੀ ਆਪਾਂ ਨੇ ਇੱਕ ਕੁੰਡਾ ਆਪਣੇ ਪੁੱਠਾ ਬਣਾ ਲੈਣਾ, ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ, ਇੱਕ ਕੁੰਡਾ ਆਪਣੇ ਸਿੱਧਾ ਬਣਾਉਣਾ ਇੱਥੋਂ, ਠੀਕ ਹੈ ਜੀ। ਆਹ ਜਿਹੜਾ ਕੁੰਡਾ ਐਵੇਂ ਨਹੀਂ ਬਣਾਉਣਾ ਗਾ, ਇਹ ਇੱਥੋਂ ਬਣਾਉਣਾ ਐਵੇਂ। ਫਿਰ ਧਾਗਾ ਆਪਣੀ ਸਾਈਡ, ਇੱਕ ਕੁੰਡਾ ਪੁੱਠਾ, ਧਾਗਾ ਮਗਰਲੀ ਸਾਈਡ, ਇਹ ਕੁੰਡਾ ਫਿਰ ਇੱਥੇ ਬਣਾਵਾਂਗੇ ਆਪਾਂ ਇੱਦਾਂ। ਅੱਠਵੀਂ ਸਿਲਾਈ ਹੈ ਇਹ ਆਪਣੀ ਡਿਜ਼ਾਈਨ ਦੀ।
ਇਹ ਦੋ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ। ਠੀਕ ਹੈ ਜੀ, 8 ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਨੌਵੀਂ ਸਿਲਾਈ ਆਪਾਂ ਸਿੱਧੀ ਬਣਾ ਲੈਣੀ ਆ। ਨੌਵੀਂ ਤੇ 10ਵੀਂ ਸਿਲਾਈ ਆਪਾਂ ਬਣਾ ਲੈਂਦੇ ਹਾਂ। ਹਾਂਜੀ, 10 ਸਿਲਾਈਆਂ ਆਪਾਂ ਨੇ ਬਣਾ ਲਈਆਂ ਨੇ। ਆਹ ਦੇਖੋ, ਇਹ ਵਾਲਾ ਜਿਹੜਾ ਡਿਜ਼ਾਈਨ ਆਪਣਾ ਇੱਦਾਂ ਬਣਦਾ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਦੋ ਸਿਲਾਈਆਂ ਆਪਣੀਆਂ ਸਿੱਧੀਆਂ ਪੈ ਜਾਂਦੀਆਂ, ਇੱਕ ਸਿਲਾਈ ਪੁੱਠੀ ਤੇ ਚੌਥੀ ਸਿਲਾਈ ਜਿਹੜੀ ਪੁੱਠੀ ਸਾਈਡ ਪਾਉਣੀ ਆ ਆਪਾਂ ਨੇ, ਉਹਦੇ 'ਚ ਇਹ ਵਾਲਾ ਡਿਜ਼ਾਈਨ ਬਣਦਾ। ਬਹੁਤ ਸੋਹਣਾ ਲੱਗਦਾ ਬਣਿਆ ਹੋਇਆ ਜੀ। ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਜਿਹੜਾ ਆਪਣਾ ਇੱਦਾਂ ਬਣਦਾ। ਠੀਕ ਹੈ ਜੀ, ਇੱਕ ਸਿਲਾਈ 'ਚ ਡਿਜ਼ਾਈਨ ਬਣਨਾ ਹੈ, ਉਹ ਵੀ ਪੁੱਠੀ ਸਿਲਾਈ 'ਚ। ਤਿੰਨ ਸਿਲਾਈਆਂ ਇਹ 'ਚ ਸਿੰਪਲ ਪੈ ਜਾਂਦੀਆਂ ਨੇ। ਜਦੋਂ ਹੁਣ ਆਪਾਂ ਵਾਰ-ਵਾਰ ਇਹੀ ਸਿਲਾਈ ਰਿਪੀਟ ਕਰਾਂਗੇ ਤਾਂ ਇਹ ਵਾਲਾ ਡਿਜ਼ਾਈਨ ਆਪਣਾ ਇੱਦਾਂ ਬਣਦਾ ਜਾਊ। ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵਾਲਾ ਡਿਜ਼ਾਈਨ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਆਪਣੇ ਚੈਨਲ 'ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਆਪਾਂ ਤੁਹਾਨੂੰ ਅਗਲੀ ਹੋਰ ਵੀਡੀਓ ਨਾਲ ਮਿਲਾਂਗੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।